ਪੂਰਨ ਚੰਦ ਸਰਪੰਚ ਮੁਰਦਾਬਾਦ! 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 ਸਰਪੰਚ ਮੁਰਦਾਬਾਦ! ਪੂਰਨ ਚੰਦ ਸਰਪੰਚ ਮੁਰਦਾਬਾਦ! ਪੂਰਨ ਚੰਦ ਸਰਪੰਚ ਮੁਰਦਾਬਾਦ!
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਭੋਆ ਹਲਕਾ ਦਾ ਪਿੰਡ ਹੈਗਾ ਹੈਬਤ ਪਿੰਡੀ, ਜਿੱਥੇ ਪਿੰਡ ਵਾਸੀਆਂ ਵੱਲੋਂ ਜਿਹੜਾ ਸਰਪੰਚ ਦੇ ਖਿਲਾਫ ਤੇ ਕਹਿ ਸਕਦੇ ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ ਉਹਦੇ ਖਿਲਾਫ, ਤਾਰਾਗੜ੍ਹ ਪੁਲਿਸ ਦੇ ਖਿਲਾਫ ਰੋਸ ਕੀਤਾ। ਤਸਵੀਰਾਂ ਦਿਖਾ ਰਹੇ ਹਾਂ, ਇੱਥੇ ਕਾਫੀ ਲੋਕ ਜਿਹੜੇ ਆ ਪਿੰਡ ਦੇ ਇਕੱਠੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹਨਾਂ ਨੇ ਜਿਹੜਾ ਰੋਸ ਕੀਤਾ ਸਰਪੰਚ ਦੇ ਖਿਲਾਫ। ਸਭ ਤੋਂ ਪਹਿਲੇ ਤਾਂ ਕਹਿੰਦੇ ਨੇ ਕਿ ਪਿੰਡ ਦੇ ਵਿੱਚ ਕਈ ਇਹੋ ਜਿਹੇ ਕੰਮ ਹੈਗੇ ਨੇ ਜਿਹੜੇ ਨਿੰਦਣਯੋਗ ਹੈਗੇ ਆ, ਉਹ ਸਰਪੰਚ ਵੱਲੋਂ ਕਰਵਾਏ ਗਏ ਨੇ। ਇੱਕ ਮਾਤਾ ਸੀਗੀ ਜਿਹਨੇ ਆਪਣੀ ਲੜਕੀ ਵੱਲੋਂ ਦੱਸਿਆ ਕਿ ਉਹਨਾਂ ਦੀ ਲੜਕੀ ਸੀਗੀ, ਉਹਦੀ ਮੈਰਿਜ ਹੋਈ ਸੀਗੀ ਕਿਤੇ, ਮੀਆਂ ਬੀਬੀ ਦਾ ਡਿਸਪਿਊਟ ਚੱਲਣ ਡਿਆ ਸੀ, ਉਹ ਘਰ ਮਿਲਣ ਆਈ ਸੀਗੀ, ਡਿਸਪਿਊਟ ਸੀਗਾ ਤੇ ਸਰਪੰਚ ਜਿਹੜਾ ਪਿੰਡ ਦਾ ਹੈਗਾ ਉਹ 'ਤੇ ਆਰੋਪ ਲਗਾਏ ਨੇ। ਉਹਦੇ ਵੱਲੋਂ ਪਿੰਡ ਦਾ ਹੀ ਇੱਕ ਲੜਕਾ ਸੀਗਾ ਜਿਹਦੇ ਨਾਲ ਉਹ ਭਜਾ ਦਿੱਤੀ ਗਈ। ਨਾਲ ਹੀ ਇੱਕ ਹੋਰ ਬੰਦਾ ਸੀਗਾ ਪਿੰਡ ਦਾ ਹੀ, ਉਹਨੇ ਵੀ ਦੱਸਿਆ ਕਿ ਉਹਨਾਂ ਨਾਲ ਕੀ ਬੀਤੀ ਹੈ। ਉਹਨਾਂ ਤਸਵੀਰਾਂ ਦਿਖਾਈਆਂ, ਕਿਸੇ ਵਕਤ ਉਹਨਾਂ ਨਾਲ ਹਮਲਾ ਹੋਇਆ ਉਹਨਾਂ ਤੇ, ਕਹਿੰਦੇ ਸਰਪੰਚ ਵੱਲੋਂ ਕੀਤਾ ਗਿਆ, ਕੀ ਕਾਰਨ ਰਿਹਾ, ਚਲੋ ਇਹ ਵੀ ਤੁਹਾਨੂੰ ਦਿਖਾਵਾਂਗੇ। ਇਹਨਾਂ ਨਾਲ ਗੱਲਬਾਤ ਕੀਤੀ ਹੋਈ ਵੀ ਸੁਣਾਵਾਂਗੇ ਤੇ ਕੋਸ਼ਿਸ਼ ਕਰਾਂਗੇ ਜਿਹੜਾ ਪਿੰਡ ਦਾ ਸਰਪੰਚ ਹੈਗਾ ਉਹਦੇ ਨਾਲ ਵੀ ਗੱਲਬਾਤ ਕਰਨ ਦੀ ਵੀ ਉਹਨਾਂ ਦਾ ਕੀ ਕਹਿਣਾ। ਫਿਲਹਾਲ ਇਹਨਾਂ ਲੋਕਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਪੁਲਿਸ ਪ੍ਰਸ਼ਾਸਨ ਤੋਂ ਵੀ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਏ। ਦੋਸਤੋ, ਗੱਲਬਾਤ ਸੁਣਾਉਂਦੇ ਇਹਨਾਂ ਨਾਲ ਕੀਤੀ ਹੋਈ, ਕੀ ਇਹਨਾਂ ਦਾ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਮਾਤਾ ਜੀ, ਕੀ ਨਾਂ ਜੀ ਆਪਣਾ?
ਆਸ਼ਾ ਰਾਣੀ ਜੀ।
ਕਿਹੜਾ ਪਿੰਡ ਹੈਗਾ?
ਹੈਬਤ ਪਿੰਡੀ।
ਅੱਜ ਤੁਸੀਂ ਸਰਪੰਚ ਦੇ ਖਿਲਾਫ, ਪਿੰਡ ਦਾ ਜਿਹੜਾ ਸਰਪੰਚ ਹੈਗਾ ਉਹਦੇ ਖਿਲਾਫ ਤੇ ਪ੍ਰਸ਼ਾਸਨ ਜਿਹੜਾ ਹੈਗਾ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਕਰਨ ਡਏ ਓ, ਕੀ ਕਾਰਨ ਹੈਗਾ?
ਕਾਰਨ ਇਹ ਹੈ ਵੀ ਮੇਰੀ ਬੇਟੀ ਨਾ ਥੋੜ੍ਹੇ ਦਿਨਾਂ ਦੀ ਆ ਰਹੀ, ਘਰ ਰਹਿ ਰਹੀ ਸੀ, ਉਹਨਾਂ ਦੋਨਾਂ ਮੀਆਂ ਬੀਬੀ ਦੀ ਲੜਾਈ ਹੋਈ ਦੀ ਸੀ ਤੇ ਜਿਸ ਦਿਨ ਮੇਰੀ ਬੇਟੀ ਗਈ ਹੈ, ਉਸ ਦਿਨ ਹੀ ਉਹਦੀ ਨਨਾਣ ਦਾ ਫੋਨ ਆਇਆ ਤੇ ਉਹਦੀ ਨਨਾਣ ਕਹਿੰਦੀ ਹੈ ਵੀ ਚਲੋ ਚਾਰ ਜਣੇ ਬਹਿ ਕੇ ਉੱਧਰ ਉੱਧਰ ਦੇ ਬਹਿ ਕੇ ਬੰਦੇ ਤੇ ਅਸੀਂ ਗੱਲਬਾਤ ਮੁਕਾ ਲੈਂਦੇ ਹਾਂ ਤੇ ਕੁੜੀ ਭੇਜ ਦਿਓ। ਮੈਂ ਕੋਈ ਗੱਲ ਨਹੀਂ, ਜਿਸਲੇ ਆਉਂਦੀ ਹੈ ਕੁੜੀ ਤੇ ਮੈਂ ਉਹਨੂੰ ਪੁੱਛਣੀ ਆ। ਮੈਂ ਕੁੜੀ ਨੂੰ ਕਿਹਾ, ਮੈਂ ਕਿਹਾ ਮੁੰਡਾ ਚੰਗਾ ਹੈ, ਨਾ ਉਹ ਖਾਂਦਾ ਨਾ ਉਹ ਪੀਂਦਾ, ਤੇ ਤੂੰ ਤੈਨੂੰ ਮੈਂ ਕਿਹਾ ਜਿੰਨੇ ਚਿਰ ਮੈਂ ਜਿੰਦੀ ਹਾਂ ਉਨਾ ਚਿਰ ਤੇ ਤੂੰ ਇੱਥੇ ਰਹੇਂਗੀ, ਤੇ ਕੱਲ੍ਹ ਨੂੰ ਮੈਂ ਮਰ ਮੁੱਕ ਗਈ ਤੇ ਤੈਨੂੰ ਕਿਹਨੇ ਸਾਂਭਣਾ? ਉਹ ਕੁੜੀ ਮੇਰੀ ਉੱਥੇ ਜਾਣਾ ਨਹੀਂ ਸੀ ਚਾਹੁੰਦੀ ਤੇ ਉਹਨੇ ਨਾ ਸਰਪੰਚ ਨਾਲ ਗੱਲ ਕਰ ਦਿੱਤੀ। ਸਰਪੰਚ ਨੇ ਉਸੇ ਰਾਤ ਨੂੰ ਉਸ ਮੁੰਡੇ ਨੂੰ 20,000 ਰੁਪਈਆ ਦੇ ਕੇ ਤੇ ਮੇਰੀ ਕੁੜੀ ਕਢਾ ਤੀ।
ਕਿਹੜੇ ਮੁੰਡੇ ਨੂੰ?
ਗੁਲਸ਼ਨ।
ਜਵਾਈ ਸੀ ਤੁਹਾਡਾ?
ਨਹੀਂ ਜੀ, ਗੁਲਸ਼ਨ।
ਕਿੱਥੋਂ ਦਾ ਸੀਗਾ ਉਹ?
ਐਸੇ ਪਿੰਡ ਦਾ।
ਉਸ ਤੋਂ ਬਾਅਦ ਕੀ ਹੋਇਆ ਫਿਰ?
ਉਸ ਤੋਂ ਬਾਅਦ ਅਸੀਂ ਥਾਣੇ ਰਿਪੋਰਟ ਦੇਣ ਗਏ, ਜੋ ਵੀ ਲਿਖਾਇਆ, ਤੇ ਉਸ ਲਈ ਸਾਨੂੰ ਸਰਪੰਚ ਦਾ ਹੈ ਨਹੀਂ ਸੀ ਪਤਾ ਵੀ ਸਰਪੰਚ ਦਾ ਵਿੱਚ ਹੱਥ ਹੈ। ਅਸੀਂ ਉਦੋਂ ਸਰਪੰਚ ਦਾ ਨਾਂ ਨਹੀਂ ਸੀ ਲਿਖਾਇਆ ਦਾ। ਉਸ ਤੋਂ ਬਾਅਦ ਸਾਨੂੰ ਖੁਦ ਉਸੇ ਮੁੰਡੇ ਨੇ ਫੋਨ ਕਰਕੇ ਸਾਨੂੰ ਕਿਹਾ ਵੀ ਮੈਨੂੰ ਸਰਪੰਚ ਨੇ 20,000 ਰੁਪਈਆ ਦੇ ਕੇ ਕੱਢਿਆ ਵੀ ਜਿਹੜਾ ਤੈਨੂੰ ਮੈਂ ਕੰਮ ਕਿਹਾ ਉਹ ਕਰ ਦੇ। ਤੇ ਉਹ 20,000 ਰੁਪਈਆ ਮੇਰਾ ਇੱਥੇ ਇੱਕ ਮੇਰਾ ਉੱਥੇ ਮੌਕੇ ਦਾ ਹੈਗਾ ਸੀ, ਉਹਦੇ ਸਾਹਮਣੇ ਉਹਨੇ ਗਿਣ ਕੇ ਦਿੱਤਾ ਸੀ।
ਤੇ ਕੀ ਹੁਣ ਸੁਣਵਾਈ ਨਹੀਂ ਤੁਹਾਡੀ ਹੋ ਰਹੀ?
ਸੁਣਾਈ ਨਹੀਂ ਹੋ ਰਹੀ। ਕਿਉਂ ਉਹ ਸਰਪੰਚ ਕਹਿ ਰਿਹਾ ਵੀ ਮੇਰੀ ਕਲਮ ਦੀ ਮਾਰ ਤੋਂ ਕੋਈ ਉੱਠ ਨਹੀਂ ਸਕਦਾ। ਜਿੱਥੇ ਮੈਂ ਸਰਪੰਚ ਹੈ, ਜਿਹੜਾ ਪਿੰਡ ਹੈ, ਇਹ ਮਤਲਬ ਥਾਣਾ ਹੈ, ਇੱਥੇ ਮੇਰਾ ਹੀ ਸਿੱਕਾ ਚੱਲਦਾ ਹੈ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਨੀ ਆ ਵੀ ਮੈਨੂੰ ਕੁੜੀ ਮੇਰੇ ਘਰ ਆਉਣੀ ਚਾਹੀਦੀ ਹੈ, ਇਨਸਾਫ ਚਾਹੀਦਾ। ਇਸ ਪਿੰਡ ਦੇ ਵਿੱਚ ਨਾ ਇਹਨੂੰ ਸਰਪੰਚ ਨੂੰ ਬਹੁਤ ਹੀ ਜ਼ਿਆਦਾ ਗੰਦਾ, ਬਹੁਤ ਗੰਦ ਪਾਇਆ ਨੇ ਪਿੰਡ ਦੇ ਵਿੱਚ। ਤੇ ਮੈਨੂੰ ਕੁੜੀ ਵਾਪਸ ਘਰ ਚਾਹੀਦੀ ਆ ਔਰ ਇਹੀ ਸਰਪੰਚ ਨੇ ਭੇਜੀ ਦੀ ਹੈ, ਇਹੀ ਸਰਪੰਚ ਲੈ ਕੇ ਆਏ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਮੇਰਾ ਸੂਰਤੀ ਲਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਅੱਜ?
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਸੱਚ ਹੈ ਉਹ ਸੱਚ ਹੋਣਾ ਚਾਹੀਦਾ ਤੇ ਝੂਠ ਹੈ ਝੂਠ ਹੋਣਾ ਚਾਹੀਦਾ। ਸਾਡੇ ਪਿੰਡ ਦੀਆਂ ਧੀਆਂ ਭੈਣਾਂ ਇਸ ਤਰ੍ਹਾਂ ਹੀ ਕਰਕੇ ਭਜਾਈ ਜਾ ਰਹੇ ਨੇ। ਅੱਜ ਕਿਸੇ ਦੀ ਚੱਲ ਗਈ, ਕੱਲ੍ਹ ਦੂਸਰੇ ਦੀ ਚੱਲ ਗਈ, ਪਰਸੋਂ ਮੇਰੀ ਚੱਲ ਗਈ। ਅੱਜ ਕੀ ਹੋਇਆ ਵੀ ਅੱਜ ਮੈਨੂੰ ਸਰਪੰਚ ਸਾਹਿਬ ਨੇ ਫੋਨ ਮਾਰਿਆ ਸਵੇਰੇ ਵੀ ਸੂਰਤੀ ਲਾਲ ਜੀ, ਤੁਸੀਂ ਕਹਿ ਰਹੇ ਸੀ ਵੀ ਉਹ 20,000 ਰੁਪਈਆ ਸਰਪੰਚ ਨੇ ਦਿੱਤਾ, ਤੇ ਮੈਂ ਤੇਰੇ ਤੇ ਤੇ ਤੇਰੀ ਤੇ ਭਰਜਾਈ ਤੇ ਇਲਜ਼ਾਮ ਲਾਉਣ ਲੱਗਾ, ਥਾਣੇ ਰਿਪੋਰਟ ਦੇਣ ਲੱਗਾ, ਤੇ ਉੱਥੇ ਜਾ ਕੇ ਮੈਂ ਰਿਪੋਰਟ ਲੱਗਣ ਦਿਆਂ ਤੇ ਮੈਂ ਤੁਹਾਨੂੰ ਦੇਣਾ ਚੁਕਾ। ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਉਸ ਵੇਲੇ ਦਾ ਮੈਂ ਪਰੇਸ਼ਾਨ ਹਾਂ, ਠੀਕ ਹੈ। ਮੈਂ ਦੁਬਾਰਾ ਸਰਪੰਚ ਨੂੰ ਫੋਨ ਮਾਰਿਆ ਵੀ ਤੁਸੀਂ ਕਿੱਥੇ ਹੋ? ਕਹਿੰਦਾ ਜੀ ਮੈਂ ਥਾਣੇ ਵਿੱਚ ਹਾਂ। ਫੋਨ ਕੱਟ ਦਿੱਤਾ। ਮੈਂ ਉਹਨਾਂ ਨੂੰ ਕਿਹਾ ਮੈਂ ਜਦੋਂ ਆਓਗੇ ਮੇਰੀ ਗੱਲ ਸੁਣਿਓ। ਇਹਨਾਂ ਨੇ ਫੇਰ ਨਹੀਂ ਮੇਰੀ ਗੱਲ ਸੁਣੀ। ਇਹਦਾ ਮਤਲਬ ਧੱਕੇਸ਼ਾਹੀ ਕਰੇਗਾ। ਇਹਨੇ ਤਿੰਨ ਚਾਰ ਵਾਰੀ ਮੈਨੂੰ ਅੱਗੇ ਚੁਕਵਾਇਆ। ਇੱਕ ਡੇਢ ਮਹੀਨਾ ਹੋ ਗਿਆ ਮੇਰੇ ਆਹ ਠੱਪ ਮਰਵਾਏ ਦੇ ਨਾ, ਤੇ ਮੈਨੂੰ ਪਤਾ ਨਹੀਂ ਲੱਗਦਾ, ਚਾਰ ਪੰਜ ਬੰਦੇ ਡਾਂਹਦਾ ਮਗਰ, ਕਿਸ ਲਈ ਵੀ ਮੈਨੂੰ ਮਰਵਾ ਸਕਦਾ, ਤੇ ਮੈਨੂੰ ਇਹਦੇ ਤੇ ਯਕੀਨ ਨਹੀਂ ਰਿਹਾ ਜੀ ਹੁਣ। ਠੀਕ ਹੈ ਜੀ, ਇਹਦੀ ਸਮੱਸਿਆ ਜਿਹੜੀ ਆ ਨਾ ਗਲਤ ਹੈ। ਜਿਹੜੀ ਇਹਨੇ ਸਵੇਰੇ ਮੈਨੂੰ ਧਮਕੀ ਦਿੱਤੀ ਆ ਕਿ ਮੈਂ ਤੈਨੂੰ ਤੇ ਤੇਰੀ ਭਰਜਾਈ ਨੂੰ ਚੁਕਾ ਦੇਣਾ, ਕੱਲ੍ਹ ਨੂੰ ਮੈਂ ਮਰ ਗਿਆ ਤੇ ਇਹ ਜ਼ਿੰਮੇਵਾਰ ਹੋਏਗਾ। ਮੈਂ ਉਹ ਕੱਲਾ ਸੌਨਾ, ਨਾ ਮੇਰਾ ਘਰ ਹੈ, ਨਾ ਘਰਾਟ ਹੈ, ਨਾ ਮੇਰੇ ਘਰ ਦੇ ਬੰਦੇ ਆ। ਇਹਨੇ ਹਰ ਪਿੰਡਾਂ ਵਿੱਚ ਫਲੈਸਾਂ ਬਣਾਈਆਂ, ਹਰ ਸਭ ਕੁਝ ਬਣਾਇਆ, ਮੌਜੂਦ ਕਰੋ, ਮੇਰਾ ਘਰ ਦੇਖੋ ਮੌਕੇ ਤੇ ਜਾ ਕੇ, ਚਾਰ ਇੱਟਾਂ ਵੀ ਨਹੀਂ ਮੇਰੇ ਘਰ।
ਕੀ ਮੰਗ
ਫਿਰ ਕੀ ਮੰਗ ਕਰਦੇ ਹੋ? ਮੇਰਾ ਮਕਾਨ ਬਣਨਾ ਚਾਹੀਦਾ। ਧੀਆਂ ਭੈਣਾਂ ਜਿਹੜੀਆਂ ਇੱਦਾਂ ਭੱਜ ਕੇ ਨਹੀਂ ਜਾਣੀਆਂ ਚਾਹੀਦੀਆਂ, ਜਿੰਦੀਆਂ ਭੱਜ ਕੇ ਜਾਂਦੀਆਂ ਨਾ, ਉਹ ਮੌਕੇ ਤੇ ਇੱਥੇ ਸਰਪੰਚ ਜਾਣ ਲਿਆਏ, ਜ਼ਿੰਮੇਵਾਰੀ ਸਰਪੰਚ ਦੀ ਆ। ਇਹਦਾ ਫਰਜ਼ ਬਣਦਾ ਵੀ ਧੀ ਭੈਣ ਪਿੰਡੋਂ ਭੱਜ ਗਈ ਆ, ਇਹ ਪੁਲਿਸ ਨੂੰ ਜਾ ਕੇ ਕਹਵੇ, ਇਹ ਪੁਲਿਸ ਨੂੰ ਲਿਆ ਕੇ ਇੱਥੇ ਤੇ ਉਹਨਾਂ ਨੂੰ ਮੰਗਾਏ। ਇਹਦਾ ਫਰਜ਼ ਬਣਦਾ। ਮਾਂ ਪਿਓ ਨੂੰ ਕਹਿੰਦੇ ਉਹਦੇ ਪੱਲੇ ਪੈਸਾ ਨਹੀਂ, ਉਹ ਕਿੱਥੋਂ ਲਿਆਉਣ? ਨਾਲ ਹੋ ਕੇ ਪੈਸੇ ਦੇ ਕੇ ਭਜਾਉਂਦਾ। ਠੀਕ ਹੈ ਜੀ, ਪੈਸੇ ਦੇ ਕੇ ਭਜਾਉਂਦਾ ਕਿ ਸਾਡੇ ਕੋਲ, ਅਸੀਂ ਦਿਹਾੜੀ ਲਾਉਣ ਵਾਲੇ ਬੰਦੇ ਆ, ਸਾਡੇ ਕੋਲ ਸ਼ਾਮਾਂ ਨੂੰ ਆਟਾ ਖਾਣ ਜੋਗੇ ਪੈਸੇ ਨਹੀਂ ਆ, ਅਸੀਂ ਆਪਣੀਆਂ ਧੀਆਂ ਕਿੱਥੋਂ ਲੱਭ ਲੈਣੀਆਂ? ਇਹਦਾ ਫਰਜ਼ ਬਣਦਾ ਪੁਲਿਸ ਨੂੰ ਡਾਹੇ, ਪੁਲਿਸ ਨੂੰ ਜਾ ਕੇ ਸਰਪੰਚ ਦਾ ਫਰਜ਼ ਬਣਦਾ ਕੋਲੋਂ ਪੈਸੇ ਦੇ ਕੇ ਉਹਨੂੰ ਡਾਂਡ ਕਰੇ, ਜਿਹਦੀ ਧੀ ਭੱਜੀ ਆ ਉਹਨੂੰ ਉਹਦੇ ਪਿੰਡ 'ਚ ਮੰਗਾਏ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪੂਰਨ ਚੰਦ।
ਤੇ ਪਿੰਡ ਦੀ ਸਰਪੰਚੀ ਤੁਹਾਡੇ ਕੋਲ ਹੈ?
ਅੱਜ ਮੌਜੂਦਾ ਸਰਪੰਚ ਹਾਂ।
ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਵੱਲੋਂ ਇੱਕ ਰੋਸ਼ ਕੀਤਾ ਗਿਆ ਤੁਹਾਡੇ ਖਿਲਾਫ। ਕੁਝ ਲੋਕਾਂ ਦਾ ਕਹਿਣਾ ਸੀ ਕਿ ਇੱਕ ਲੜਕੀ ਹੈ ਜਿਹੜੀ ਉਹ ਤੁਹਾਡੇ ਵੱਲੋਂ ਭਜਾਈ ਗਈ। ਕੁਝ ਲੋਕਾਂ ਦਾ ਕਹਿਣਾ ਸੀਗਾ ਕਿ ਲੜਾਈ ਝਗੜੇ ਹੋਏ, ਸਾਡੇ ਨਾਲ ਵੱਢ ਟੁੱਕ ਵੀ ਕੀਤੀ ਗਈ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ, ਲੇਕਿਨ ਸਰਪੰਚ ਸਾਹਿਬ ਕਰਵਾ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਇਸ 'ਤੇ?
ਲੜਕੀ ਦਾ ਜਿਹੜਾ ਮੈਟਰ ਹੈਗਾ ਵਾ, ਇਹ ਲੜਕੀ ਦੀ ਸ਼ਾਦੀ ਹੋਈ ਹੈ, ਇਹਦਾ ਲੜਕਾ ਹੈਗਾ ਵਾ। ਇਹ 7 ਸਾਲ ਤੋਂ ਇਹਨਾਂ ਨੇ ਘਰ ਰੱਖੀ ਦੀ ਹੈ। ਜਿਸ ਮੁੰਡੇ ਨਾਲ ਗਈ ਹੈ, ਗੁਲਸ਼ਨ ਨਾਲ, ਇਹ ਸਹਿਮਤੀ ਨਾਲ ਗਈ ਹੈ ਔਰ ਇਹ ਮਾਂ ਪਿਓ ਦੀ ਸਹਿਮਤੀ ਹੀ ਹੈਗੀ ਹੈ। ਇਹ ਲੱਖਾਂ ਰੁਪਇਆ ਦੇ ਕੋਲ ਖਾਂਦੇ ਰਹੇ ਨੇ ਤੇ ਇਹਨਾਂ ਦੀ ਸਹਿਮਤੀ ਨਾਲ ਹੀ ਉਹ ਗਈ ਹੈਗੀ ਹੈ। ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਇਹ 7 ਸਾਲ ਰੱਖੀ ਹੈ, ਸ਼ਾਦੀਸ਼ੁਦਾ ਲੜਕੀ ਹੈ, ਇੱਕ ਉਹਦਾ ਲੜਕਾ, ਕੋਈ ਬੱਚੀ ਦੁੱਧ ਪੀਂਦੀ ਤੇ ਹੈ ਨਹੀਂ ਉਹ ਵੀ ਉਹਨੂੰ ਸਰਪੰਚ ਨੇ ਕਿਹਾ ਵੀ ਆ ਚੁੱਕ ਪੈਸੇ ਤੇ ਤੂੰ ਦੌੜ ਜਾ।
ਕਹਿੰਦੇ ਨੇ ਵੀ 20,000 ਰੁਪਏ ਦਿੱਤਾ ਸਰਪੰਚ ਸਾਹਿਬ ਨੇ ਤੇ ਉਹ
ਇੱਦਾਂ ਕੋਈ 20,000, 1 ਰੁਪਇਆ ਨਹੀਂ ਦਿੱਤਾ। ਆਪਾਂ ਕਿਉਂ ਪੈਸੇ ਦੇਣੇ ਹੈਗੇ?
ਜਿਹੜੇ ਆਰੋਪ ਲਗਾਏ ਜਾ ਰਹੇ ਝੂਠੇ ਨੇ?
ਇਹ ਸਭ ਝੂਠੇ ਨੇ, ਇੱਕਦਮ ਝੂਠੇ ਨੇ। ਇਹ ਘਰ ਜਿਹੜਾ ਨਾ ਇੱਕ ਪਿੰਡ ਹੈਬਤ ਪਿੰਡੀ ਦਾ ਗੰਦਾ ਘਰ ਮੰਨਿਆ ਗਿਆ। ਸ਼ਾਦੀ ਵਾਲੇ ਦਿਨ ਹੀ।
ਇੱਕ ਲੜਾਈ ਦਾ ਮਸਲਾ ਵੀ ਸੀਗਾ ਜਿਸ 'ਚ ਵੱਢ ਟੁੱਕ ਦੀਆਂ ਫੋਟੋਆਂ ਵੀ ਦਿਖਾਈਆਂ ਗਈਆਂ ਵੀ ਸਾਡੇ ਨਾਲ।
ਉਹ ਫੋਟੋਆਂ, ਉਹਦੀ ਵੈਰੀਫਿਕੇਸ਼ਨ ਹੋਈ, ਉਦੋਂ ਵੀ ਮੀਡੀਆ ਆਇਆ, ਉਹ ਬੰਦਾ ਗਲਤ ਪਾਇਆ ਗਿਆ, ਉੱਤੇ ਪਰਚਾ ਹੋ ਗਿਆ। ਅਗਰ ਅਸੀਂ ਗਲਤੀ ਹੁੰਦੀ ਸਾਡੀ, ਅਸੀਂ ਠੱਪ ਮਾਰੇ ਹੁੰਦੇ, ਪਰਚਾ ਸਾਡੇ ਤੇ ਹੋਣਾ ਸੀਗਾ। ਉਸ ਬੰਦੇ ਤੇ ਪਰਚਾ ਹੋ ਗਿਆ। ਉਹ ਬੰਦਾ ਅੱਜ ਵੀ ਇੱਕ ਹਫ਼ਤਾ ਪਹਿਲੇ ਉੱਤੇ ਪਰਚਾ ਹੋਇਆ, ਨਸ਼ੇ ਵੇਚਦਾ ਉਹ। ਚਰਸੀ ਹੈ, ਭੰਗ।
ਜਿਹੜੇ ਆਰੋਪ ਲਗਾਏ ਜਾ ਰਹੇ ਸਭ ਝੂਠੇ ਨੇ?
ਬਿਲਕੁਲ ਇੱਕਦਮ ਝੂਠੇ ਹੈਗੇ ਨੇ ਰੋਡ, ਇਹਨਾਂ ਦਾ ਕੋਈ ਰੋਸ ਨਹੀਂ ਹੈਗਾ। ਇਹ ਪਿੰਡ ਦੇ ਸ਼ਰਾਰਤੀ ਬੰਦੇ ਨੇ, ਇਹ ਪਿੰਡ ਦੇ ਗਲਤ ਬੰਦੇ ਹੈਗੇ ਨੇ।